ਇਹ ਜਿਹੜੀਆਂ ਟੋਟਲ ਅਫਵਾਹਾਂ ਨੇ, ਨਾ ਪਰਮਿੰਦਰ ਢੀਂਡਸਾ ਜਾਵੇ ਤੇ ਜੇ ਮਲੂਕਾ ਸਾਹਿਬ ਗਏ ਨੇ, ਉਹ ਤਾਂ ਸਾਡੀ ਇਸ ਮੁਹਿੰਮ ਦਾ ਹਿੱਸਾ ਪਹਿਲਾਂ ਤੋਂ ਨਹੀਂ ਸੀ ਬਣੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਜਲਦੀ ਐਲਾਨ ਕਰੇ ਕੇਂਦਰ ਸਰਕਾਰ। ਔਰ ਮੈਂ ਸਮਝਦਾ ਕਿ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਸਾਂਝਾ ਡੈਲੀਗੇਸ਼ਨ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਭਾਰਤ ਸਰਕਾਰ ਨੂੰ ਮਿਲਣ ਦੀ ਲੋੜ ਆ, ਤਾਂ ਕਿ ਸਿੱਖ ਲੀਡਰਸ਼ਿਪ ਦਾ ਫੈਸਲਾ ਕੇਵਲ ਤੇ ਕੇਵਲ SGPC ਦੀਆਂ ਜਨਰਲ ਚੋਣਾਂ ਹੀ ਕਰ ਸਕਦੀਆਂ ਨੇ। ਜਿਸ ਕਰਕੇ ਅੱਜ ਜਿਹੜਾ ਦੁਬਿਧਾ ਪਈ ਆ, ਖਿਚਾਅ ਪਿਆ, ਕਨਫਿਊਜ਼ਨ ਖੜਾ ਹੋਇਆ ਸਿੱਖ ਲੀਡਰਸ਼ਿਪ ਦੇ ਵਿੱਚ, ਜਥੇਦਾਰ ਸਾਹਿਬਾਨਾਂ 'ਚ ਲੜਾਈ, ਤਖਤਾਂ ਵਿੱਚ ਲੜਾਈ, ਤੇ ਅੱਜ ਬਹੁਤ ਹੀ ਸੰਕਟ ਦੇ ਵਿੱਚੋਂ ਦੀ ਸਿੱਖ ਕੌਮ ਗੁਜ਼ਰ ਰਹੀ ਆ। ਔਰ ਇਹਦੇ ਲਈ ਪੰਥ ਤੇ ਪੰਜਾਬ ਦੇ ਭਲੇ ਲਈ ਜ਼ਰੂਰੀ ਨੇ ਇਹ ਜਨਰਲ ਚੋਣਾਂ, ਸਿੱਖ ਲੀਡਰਸ਼ਿਪ ਐਸਟੈਬਲਿਸ਼ ਸਾਹਮਣੇ ਆਉਣੀ, ਔਰ ਪੰਜਾਬ ਸਰਕਾਰ ਨੂੰ ਵੀ ਇਹਦਾ ਸਿਫਾਰਸ਼ ਕਰਨ ਦੀ ਲੋੜ ਆ। ਔਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ shiromani akali dal ਸੁਧਾਰ ਲਹਿਰ ਸ਼ੁਰੂ ਹੋਈ ਸੀ, ਉਹਦੇ ਵਿੱਚੋਂ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੇ ਸਾਹਮਣੇ ਲਿਆਂਦੀ ਪੰਥਕ ਏਕੇ ਲਈ, ਪੰਥਕ ਮਜ਼ਬੂਤੀ ਲਈ, ਪੰਥ ਨੂੰ ਸਰਬ ਪ੍ਰਵਾਨਿਤ ਲੀਡਰਸ਼ਿਪ ਦੇਣ ਲਈ। ਉਹਦਾ ਕੰਮ ਵੀ ਮੁਕੰਮਲ ਹੋਣ ਨੇੜੇ ਆ ਔਰ ਜਲਦੀ ਹੀ ਪੰਥ ਪ੍ਰਵਾਨਿਤ ਲੀਡਰਸ਼ਿਪ ਜਿਹੜੀ ਆ ਪੰਥ ਤੇ ਪੰਜਾਬ ਨੂੰ ਦਿੱਤੀ ਜਾਵੇਗੀ। ਤੇ ਜਲਦੀ ਹੀ ਜਿਹੜੀ ਭਰਤੀ ਮੁਹਿੰਮ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੀ ਹੋਈ ਆ, ਉਹਦਾ ਜਲਦੀ ਹੀ ਜਿਹੜੀ ਹੈ ਮਤਲਬ ਮੁਕਾਮ ਤੇ ਪਹੁੰਚ ਰਹੀ ਹੈ। ਔਰ ਉਹਦੇ ਵਿੱਚੋਂ ਫਿਰ ਅਸੀਂ ਜੇ ਸਾਂਝੀਆਂ ਸਾਰੀਆਂ ਪੰਥਕ ਧਿਰਾਂ ਨੇ ਇਕੱਠੇ ਹੋ ਕੇ ਕੋਈ ਪ੍ਰੋਗਰਾਮ ਨਾ ਲਿਖਿਆ, ਤਾਂ ਉਹ ਜਿਹੜੀ ਲੀਡਰਸ਼ਿਪ ਸਰਬ ਪ੍ਰਵਾਨਿਤ ਲੀਡਰਸ਼ਿਪ ਹੋਏਗੀ, ਲੀਡਰ ਹੋਏਗਾ, ਉਹਦੀ ਅਗਵਾਈ 'ਚ ਫਿਰ ਜਾਵਾਂਗੇ।
ਹਾਲੇ ਵੀ ਮਲੂਕਾ ਸਾਹਿਬ ਤੇ ਲੱਗਦਾ ਹੈਗਾ ਕਿ ਪਰਮਿੰਦਰ ਢੀਂਡਸਾ ਨੇ ਮਨਾ ਕਰਤਾ, ਤੁਹਾਨੂੰ ਕੋਈ ਆਇਆ ਅਪਰੋਚ ਹੋਈ ਹੈ ਤੁਹਾਨੂੰ?
ਨਹੀਂ, ਮਤਲਬ ਕੋਈ ਇਹ ਜਿਹੜੀਆਂ ਟੋਟਲ ਅਫਵਾਹਾਂ ਨੇ, ਨਾ ਪਰਮਿੰਦਰ ਢੀਂਡਸਾ ਜਾਵੇ ਤੇ ਜੇ ਮਲੂਕਾ ਸਾਹਿਬ ਗਏ ਨੇ, ਉਹ ਤਾਂ ਸਾਡੀ ਇਸ ਮੁਹਿੰਮ ਦਾ ਹਿੱਸਾ ਪਹਿਲਾਂ ਤੋਂ ਨਹੀਂ ਸੀ ਬਣੇ।
ਮਲੂਕਾ ਸਾਹਿਬ ਤੋਂ ਤੇ ਤੁਹਾਨੂੰ ਕੋਈ ਆਇਆ ਅਪਰੋਚ ਆਈ ਕੋਈ ਸੁਖਬੀਰ ਬਾਦਲ?
ਨਹੀਂ, ਕੋਈ ਕਿਸੇ ਕਿਸਮ, ਬਲਕਿ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਉਹ ਸਾਡੇ ਜਿਹੜੀ ਇਹ ਭਰਤੀ ਮੁਹਿੰਮ ਸ਼ੁਰੂ ਕੀਤੀ ਆ, ਉਹਦਾ ਜੇ ਸੱਚੀ ਮੁੱਚੀ ਪੰਥਕ ਏਕਾ ਚਾਹੁੰਦੇ ਨੇ, ਜੇ ਸੱਚੀ ਮੁੱਚੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ, ਜੇ ਸੱਚੀ ਮੁੱਚੀ akali dal ਨੂੰ ਤਾਕਤਵਰ ਬਣਾਉਣਾ ਚਾਹੁੰਦੇ ਨੇ, ਤਾਂ 2 ਦਸੰਬਰ 2024 ਦੇ ਹੁਕਮਨਾਮੇ ਤੇ ਚੱਲ ਕੇ, ਉਸ ਰੋਡ ਮੈਪ ਤੇ ਚੱਲ ਕੇ ਉਹ ਉਹਦੇ ਇਹਨੂੰ ਪੰਥਕ ਏਕਤਾ ਵਿੱਚ ਸ਼ਾਮਲ ਹੋਣ, ਤਾਂ ਕਿ ਅਸੀਂ ਇਸ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਸਕੀਏ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਤਾਕਤਵਰ shiromani akali dal ਦੇ ਸਕੀਏ, ਜਿਹੜਾ ਸੁਪਨਾ ਸਿੰਘ ਸਾਹਿਬਾਨ ਨੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਲਿਆ, ਉਹਨੂੰ ਅਸੀਂ ਪੂਰਾ ਕਰ ਸਕੀਏ।
ਪ੍ਰਧਾਨ ਜੀ, ਲੁਧਿਆਣਾ ਦੀ ਜਿਮਨੀ ਚੋਣ ਦਾ ਆਉਣ ਵਾਲੀ।
ਪ੍ਰਭਾਵ ਤਾਂ ਕੋਈ ਨਹੀਂ ਪੈਂਦਾ, ਕਿਉਂਕਿ ਜਿਹੜੀਆਂ ਚੋਣਾਂ ਪੈਸੇ ਦੇ ਜ਼ੋਰ ਨਾਲ, ਜਿਹੜੀਆਂ ਚੋਣਾਂ ਸਰਕਾਰੀ ਸ਼ਕਤੀ ਦੇ ਜ਼ੋਰ ਨਾਲ ਲੜੀਆਂ ਜਾਂਦੀਆਂ, ਉਹਨਾਂ ਨੂੰ ਲੋਕਾਂ ਦੀ ਰਾਇ ਮੰਨ ਕਿਹਾ ਜਾਂਦਾ।
ਪ੍ਰਧਾਨ ਜੀ।
ਅੱਜ ਪੰਜਾਬ ਜਿਹੜਾ ਕਿਸੇ ਟਾਈਮ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਕਰਕੇ, ਰਿਸ਼ੀਆਂ ਮੁਨੀਆਂ ਦੀ ਧਰਤੀ ਕਰਕੇ ਜਾਣਿਆ ਜਾਂਦਾ ਸੀ। ਪੰਜਾਬ ਜਿਹੜਾ ਸਾਂਝੀਵਾਲਤਾ ਦਾ ਜਿਸ ਧਰਤੀ ਤੋਂ ਉਪਦੇਸ਼ ਗਿਆ, ਅੱਜ ਉਹ ਪੰਜਾਬ ਜਿਹੜਾ ਹੈ ਨਸ਼ਿਆਂ ਦੇ ਸਮੁੰਦਰ 'ਚ ਡੁੱਬਿਆ ਪਿਆ। ਆਪਸੀ ਲੜਾਈ ਝਗੜੇ, ਕਤਲੋ ਗਾਰਤ, ਫਿਰੌਤੀਆਂ, ਡਕੈਤੀਆਂ ਦਾ ਦੌਰ ਚੱਲ ਰਿਹਾ ਔਰ ਪੰਜਾਬ ਸਰਕਾਰ ਬਿਲਕੁਲ ਬੇਪਰਵਾਹ ਹੋਈ ਚੱਲ ਰਹੀ ਹੈ। ਪੰਜਾਬ ਸਰਕਾਰ ਦਾ ਇਹ ਹਾਲਾਤਾਂ ਨੂੰ ਨਜਿੱਠਣ ਲਈ ਕੋਈ ਦਿਲਚਸਪੀ ਨਜ਼ਰ ਨਹੀਂ ਆ ਰਹੀ। ਪੰਜਾਬ ਸਰਕਾਰ ਵੱਲੋਂ ਖੁੱਲ੍ਹੀਆਂ ਲਗਾਮਾਂ ਛੱਡ ਕੇ ਮਤਲਬ ਇਸ ਕਿਸਮ ਦੇ ਅਨਸਰਾਂ ਨੂੰ ਮਤਲਬ ਇੱਕ ਕਿਸਮ ਦਾ ਭੈ ਦਾ ਮਾਹੌਲ ਪੈਦਾ ਕਰਨ ਦਾ ਰਾਹ ਬਣਾਇਆ ਜਾ ਰਿਹਾ, ਜਿਹੜੇ ਬੜੀ ਚਿੰਤਾ ਵਾਲੀ ਗੱਲ ਆ, ਬੜੇ ਫਿਕਰ ਵਾਲੀ ਗੱਲ ਆ। ਜੇ ਘਰ ਦੇ ਮਾਲਕ ਨੂੰ ਘਰ ਦਾ ਫਿਕਰ ਨਹੀਂ ਹੋਏਗਾ ਤਾਂ ਘਰ ਕਿਵੇਂ ਬਚੇਗਾ? ਅੱਜ ਬਾੜ ਹੀ ਖੇਤ ਨੂੰ ਖਾਣ ਲੱਗੀ ਹੋਈ ਆ। ਸੋ ਐਸੇ ਹਾਲਾਤਾਂ ਵਿੱਚ ਪੰਜਾਬ ਨੂੰ ਬਚਾਉਣ ਲਈ ਸੁਹਿਰਦ ਪੰਜਾਬ ਤੇ ਪੰਜਾਬੀਅਤ ਦੀ ਰਾਖੀ ਵਾਲੀ, ਪਹਿਰੇਦਾਰੀ ਵਾਲੀ ਧਿਰ ਬਣਾਉਣ ਦੀ ਲੋੜ ਆ।
ਹਾਂਜੀ ਲੋਕ।
shiromani akali dal ਜਿਹੜਾ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਰਾਖੀ ਕਰਦਾ ਰਿਹਾ, ਹਿੱਤਾਂ ਦਾ ਪਹਿਰੇਦਾਰ ਰਿਹਾ ਪੰਜਾਬ ਦਿਆਂ ਦਾ, ਉਹ ਮਤਲਬ ਹੁਣ ਮੁੜ ਸੁਰਜੀਤ ਹੋਣ ਜਾ ਰਿਹਾ ਔਰ ਜਿਹੜੀਆਂ ਕੁਰੀਤੀਆਂ ਰਹੀਆਂ, ਜਿਹੜੀਆਂ ਕਮੀਆਂ ਰਹੀਆਂ, ਜਿਹੜੀਆਂ ਘਾਟਾਂ ਰਹੀਆਂ, ਅਸੀਂ ਉਹਨਾਂ ਨੂੰ ਦੂਰ ਕਰਕੇ ਇੱਕ ਮੁੜ ਸੁਰਜੀਤ ਲੱਗੇ ਹਾਂ ਮਜ਼ਬੂਤ akali dal ਪੁਰਾਤਨ ਲੀਹਾਂ 'ਤੇ। ਜਿਸ ਤਰ੍ਹਾਂ ਦਾ ਰੋਹਬ, ਜਿਸ ਤਰ੍ਹਾਂ ਦਾ ਕਿਰਦਾਰ, ਜਿਸ ਤਰ੍ਹਾਂ ਦੀ ਭਾਸ਼ਾ, ਜਿਸ ਤਰ੍ਹਾਂ ਦਾ ਵਿਵਹਾਰ, ਜਿਸ ਤਰ੍ਹਾਂ ਦਾ ਆਚਰਣ ਅਕਾਲੀ ਆਗੂਆਂ ਦਾ ਰਿਹਾ ਔਰ ਜਿਸ ਤਰ੍ਹਾਂ ਸੰਘਰਸ਼ਾਂ ਵਿੱਚੋਂ ਨਿਕਲੀ ਲੀਡਰਸ਼ਿਪ ਨੇ ਅਗਵਾਈ ਦਿੱਤੀ ਹਮੇਸ਼ਾ ਪੰਜਾਬ ਨੂੰ ਤੇ ਪੰਥ ਨੂੰ, ਉਸ ਤਰ੍ਹਾਂ ਦਾ akali dal ਅਸੀਂ ਸਾਹਮਣੇ ਲੈ ਕੇ ਆਉਣ ਦੇ ਦੌੜ ਵਿੱਚ ਲੱਗੇ ਹਾਂ ਔਰ ਜਲਦੀ ਹੀ ਉਹ ਦਿਨ ਆਉਣਗੇ ਜਦੋਂ ਅਸੀਂ ਉਹ ਲੀਡਰਸ਼ਿਪ ਤੁਹਾਡੇ ਸਾਹਮਣੇ ਲੈ ਕੇ ਜਾਵਾਂਗੇ ਪੰਜਾਬ ਵਿੱਚ।
ਪ੍ਰਧਾਨ ਜੀ, ਕੀ ਦੇਖਦੇ ਹੋ?
ਦੇਖੋ, ਨਸ਼ਾ ਨਸ਼ਾ ਹੀ ਹੁੰਦਾ, ਨਸ਼ਾ ਕਿਸੇ ਕਿਸਮ ਦਾ ਹੋਵੇ। ਸੋ ਮੈਂ ਸਮਝਦਾ ਕਿਸੇ ਕਿਸਮ ਦਾ ਨਸ਼ਾ ਦਾ ਨੂੰ ਉਕਸਾਉਣਾ ਜਾਂ ਕਿਸੇ ਕਿਸਮ ਦੇ ਵਿਸ਼ੇਸ਼ ਨਸ਼ੇ ਬਾਰੇ ਕਹਿਣਾ ਵੀ ਇਹ ਨਸ਼ਾ ਕਰਿਆ ਜਾ ਸਕਦਾ, ਇਹ ਨਸ਼ਾ ਨਹੀਂ ਕਰਿਆ ਜਾ ਸਕਦਾ, ਇਹ ਜਾਇਜ਼ ਗੱਲ ਨਹੀਂ ਹੈ। ਨਸ਼ਾ ਨਸ਼ਾ ਹੀ ਹੁੰਦਾ। ਸੋ ਨਸ਼ਿਆਂ ਤੋਂ ਛੁਟਕਾਰਾ ਦਿਵਾਉਣਾ ਹੀ ਜ਼ਰੂਰੀ ਆ। ਗੁਰੂ ਸਾਹਿਬ ਤਾਂ ਕਹਿੰਦੇ ਪ੍ਰਸ਼ਾਦੇ ਦਾ ਹੀ ਨਸ਼ਾ ਬਹੁਤ ਆ। ਨਾਮ ਦਾ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਹਾਂਜੀ, ਨਾ ਪਰਮਾਤਮਾ ਦੇ ਨਾਮ ਦੀ ਜਿਹੜੀ ਖੁਮਾਰੀ ਆ, ਉਹ ਤੋਂ ਵੱਡਾ ਨਸ਼ਾ ਹੋਰ ਕਿਹੜਾ ਹੋ ਸਕਦਾ। ਪਰ
ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਵੀ ਕਹਿੰਦੇ ਭੁੱਕੀ ਤੇ ਅਫੀਮ ਦਾ ਕਹਿੰਦੇ ਨਸ਼ਾ ਹੋਣਾ ਚਾਹੀਦਾ ਹੈਗਾ।
ਡਾਕਟਰ ਗਾਂਧੀ ਹੋਰੀ ਆਪਣੀ ਮੈਡੀਕਲ ਰਿਸਰਚ ਦੇ ਮੁਤਾਬਕ, ਮੈਡੀਕਲ ਵਿਚਾਰਧਾਰਾ ਦੇ ਮੁਤਾਬਕ ਕਹਿ ਰਹੇ ਹੋਣਗੇ, ਪਰ ਸਮਾਜਿਕ ਤੌਰ 'ਤੇ ਜੇ ਅਸੀਂ ਦੇਖੀਏ ਤਾਂ ਕਿਸੇ ਵੀ ਕਿਸਮ ਦੇ ਨਸ਼ੇ ਦੀ ਕੋਈ ਲੀਡਰ ਜਿਹੜਾ ਵਕਾਲਤ ਨਹੀਂ ਕਰ ਸਕਦਾ।